ਬਾਬਾ ਜੀ, ਨਜ਼ਰ ਹੁੰਦੀ ਹੈ? ਸਾਰੇ ਲੋਕ ਕਹਿੰਦੇ ਨਜ਼ਰ ਲੱਗ ਗਈ, ਜੇ ਸੋਹਣਾ ਲੱਗਦਾ ਤਾਂ ਇਹਨੂੰ ਨਜ਼ਰ ਲੱਗ ਗਈ। ਇਹ ਹੁੰਦੀ ਹੈ ਕਿ ਵਹਿਮ ਹੀ ਹੈ?
ਕੀ ਕਰਦੀਆਂ ਫਿਰ? ਮਿਰਚਾਂ ਵਾਰਦੀਆਂ?
ਹਾਂਜੀ, ਕਹਿੰਦੇ ਮਿਰਚਾਂ ਵਾਰ ਦੇ, ਨਮਕ ਵਾਰ ਦੇ।
ਹਾਂ, ਸ਼ਾਬਾਸ਼। ਹਾਂ ਹਾਂ, ਫਿਰ ਕੀ ਹੋ ਜਾਊਗਾ? ਨਜ਼ਰ ਚਲੇ ਜਾਊਗੀ?
ਹਾਂਜੀ, ਮੈਂ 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 ਪੁੱਛਣਾ ਚਾਹੁੰਦੀ ਹਾਂ, ਸਾਰੇ ਕਹਿ ਦਿੰਦੇ ਆ ਮਿਰਚਾਂ ਵਾਰ ਦੇ, ਨਮਕ ਵਾਰ ਦੇ।
ਹਾਂ ਹਾਂ, ਉਹ ਗੱਡੀ ਦੇ ਨਾਲ ਜੁੱਤੀ ਵੀ ਪੁਰਾਣੀ ਬੰਨੀ ਹੁੰਦੀ ਹੈ।
ਹਾਂਜੀ।
ਹੈਂ?
ਹਾਂਜੀ।
ਹਾਂ, ਉਹ ਕਾਲਾ ਜਿਹਾ ਤਿਲ ਵੀ ਲਾਉਂਦੀ ਹੈ, ਨਜ਼ਰ ਨਾ ਲੱਗ ਜੇ।
ਹਾਂਜੀ, ਲਾਉਂਦੇ ਤੇ।
ਲਾਉਂਦੇ ਆ?
ਹਾਂਜੀ।
ਹਾਂ, ਨਜ਼ਰ ਤਾਂ ਫਿਰ ਵੀ ਉਤਰ ਜਾਂਦੀ ਹੈ। ਉਹ ਕਹਿੰਦੇ ਕਿਹੜੀਆਂ ਚੀਜ਼ਾਂ 'ਚ ਫਸੇ ਹੋਏ ਹੋ ਬੇਟਾ? ਮਿ- ਮਿਰਚਾਂ ਦੇ ਨਾਲ ਕਿਸੇ ਦੇ ਕਰਮ ਖਤਮ ਹੋ ਜਾਣਗੇ? ਹੈਂ? ਪੁਰਾਣੀ ਜੁੱਤੀ ਲਾ ਕੇ ਮੇਰੇ ਕਰਮ ਖਤਮ ਹੋ ਜਾਣਗੇ? ਜਿਹੜੇ ਕਰਮਾਂ ਦਾ ਹਿਸਾਬ ਕਿਤਾਬ ਉਹ ਤਾਂ ਮੈਂ ਦੇਣਾ ਹੀ ਦੇਣਾ ਹੈ।
ਹਾਂਜੀ।
ਆਸਾਨ ਇਹਨਾਂ ਝੂਠੀਆਂ ਤਸੱਲੀਆਂ 'ਚ ਪੈ ਜਾਂਦਾ ਹੈਗਾ ਕਿ ਜੀ ਚਲੋ ਘਰ ਦੇ ਨਵਾਂ ਘਰ ਬਣਿਆ ਤਾਂ ਕਾਲੀ ਜੁੱਤੀ ਟੰਗ ਲਓ ਜਾਂ ਪੁਰਾਣੀ ਜੁੱਤੀ ਟੰਗ ਲਓ, ਗੱਡੀ ਦੇ ਨਾਲ ਟੰਗ ਲਓ। ਐਂ ਕੁਛ ਹੁੰਦਾ ਬੇਟਾ?
ਹਾਂਜੀ, ਵਹਿਮ ਹੀ ਹੈ ਜੀ।
ਨਹੀਂ, ਲੌਜੀਕਲੀ ਚੱਲੋ ਨਾ। ਆਪਾਂ ਤਾਂ ਇਹ ਚੋਚਲੇ ਬਣਾਏ ਗਏ ਹੈਗੇ ਆ ਕਿ ਸਾਨੂੰ ਮੁਹਤਾਜ ਕਰਨ ਵਾਸਤੇ, ਕਿ ਆਪਾਂ ਡਰੇ ਔਰ ਡਰ ਕੇ ਆਪਾਂ ਦਬੇ ਰਹੀਏ। ਆਪਾਂ ਡਰਾਂ ਚੋਂ ਨਿਕਲਣਾ ਹੈ ਔਰ ਡਰਾਂ ਚੋਂ ਤਾਂ ਨਿਕਲਾਂਗੇ ਜਦੋਂ ਆਪਾਂ ਖੁਦ ਮੁਖਤਿਆਰ ਹੋਵਾਂਗੇ। ਜੇ ਹਰੇਕ ਚੀਜ਼ ਵਾਸਤੇ ਕਦੇ ਜੀ ਕਾਲੀ ਬਿੱਲੀ ਦੇਖ ਕੇ ਡਰ ਗਏ, ਕਦੇ ਜੀ ਇਹਦੇ ਨਾਲ ਡਰ ਗਏ, ਕਦੇ ਉਹਦੇ ਨਾਲ ਡਰ ਗਏ, ਹੱਦ ਹੋ ਗਈ। ਐਂ ਦੁਨੀਆ ਚੱਲ ਸਕਦੀ ਹੈ ਬੇਟਾ?